दूर तक मतलब धमाके मतलब गए थे, इतनी दूर तक हुआ था। मतलब शक्ल तो पहचान में नहीं आ रही कौन किसका मतलब है, ऐसा हुआ है।
ਮੋਹਾਲੀ ਦੇ ਇੰਡਸਟਰੀ ਏਰੀਏ ਦੇ 9 ਦੇ ਫੇਸ ਦੇ ਵਿੱਚ ਜਿਹੜਾ ਇੱਕ ਆਕਸੀਜਨ ਪਲਾਂਟ ਸੀ, ਉਹਦੇ ਵਿੱਚ ਬਲਾਸਟ ਹੁੰਦਾ ਹੈ। ਤਾਂ ਇਸ ਵੇਲੇ ਜਿਹੜੇ ਆ ਅਕਾਲੀ ਦਲ ਦੇ ਆਗੂ ਪਰਮਿੰਦਰ ਸਿੰਘ ਜਿਹੜੇ ਆ ਸੋਹਾਣਾ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹ ਅੰਦਰ ਜਾ ਕੇ ਸਥਿਤੀ ਦਾ ਜਾਇਜ਼ਾ ਲੈ ਕੇ ਆਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੰਦਰ ਸਥਿਤੀ ਕੀ ਸੀ। ਸਰ, ਤੁਸੀਂ ਅੰਦਰ ਗਏ ਹੋ, ਅੰਦਰ ਦੇਖ ਕੇ ਆਏ ਹੋ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਇੱਕ ਗਮਹੀਨ ਮਾਹੌਲ 'ਚ ਜੋ ਮੰਦਭਾਗੀ ਘਟਨਾ ਵਾਪਰੀ ਹੈ, ਉਹਦੇ ਜਿਹੜੇ ਪਰਿਵਾਰਕ ਮੈਂਬਰ ਹੈ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ, ਔਰ ਸਾਡੇ ਜਿਹੜੇ ਇੰਡਸਟਰੀ ਦੇ ਸਚਦੇਵਾ ਸਾਹਿਬ, ਕਿਉਂਕਿ ਉਹਨਾਂ ਨੇ ਜਦੋਂ ਕਰੋਨਾ ਕਾਰਜਕਾਲ ਸੀਗਾ ਉਸ ਸਮੇਂ ਬੜੇ ਲੋਕਾਂ ਦੀ ਹੈਲਪ ਕੀਤੀ, ਮਦਦ ਕੀਤੀ ਔਰ ਫ੍ਰੀ ਸਿਲੰਡਰ ਤੱਕ ਲੋਕਾਂ ਨੂੰ ਆਕਸੀਜਨ ਦੇ ਉਹਨਾਂ ਨੇ ਮੁਹੱਈਆ ਕੀਤੇ। ਸੋ ਉਹਨਾਂ ਦੀ ਫੈਕਟਰੀ 'ਚ ਹਾਦਸਾ ਵਾਪਰਿਆ। ਮੈਂ ਉਸ ਹਾਦਸੇ ਦੇ ਲਈ ਉਹਨਾਂ ਦੇ ਹੌਸਲਾ ਅਫਜ਼ਾਈ ਕਰਨ ਦੇ ਲਈ, ਕਿਉਂਕਿ ਵੱਡਾ ਹਾਦਸਾ ਦੇਖੋ, ਇੱਕ ਇੰਡਸਟਰੀਲਿਸਟ ਨਾਲ ਵੱਡਾ ਹਾਦਸਾ ਵਾਪਰ ਜਾਣਾ, ਉਹ ਵੀ ਕੁਦਰਤੀ ਰੂਪ 'ਚ ਵਾਪਰ ਜਾਣਾ, ਸੋ ਉਸ ਦੇ ਲਈ ਅੱਜ ਅਸੀਂ ਇੱਥੇ ਆਏ ਸੀ। ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ, ਸਾਡੀ ਜਥੇਬੰਦੀ, ਇਹ ਜਿੱਥੇ ਜਿਨ੍ਹਾਂ ਦੀਆਂ ਵਿਛੜੀਆਂ ਰੂਹਾਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਹੈ, ਉੱਥੇ ਇੰਡਸਟਰੀ ਦੇ ਨਾਲ ਵੀ ਹੈ ਤੇ ਇੰਡਸਟਰੀ ਦੇ ਸਾਡੇ ਨੁਮਾਇੰਦੇ ਪ੍ਰਧਾਨ ਸਾਹਿਬ, ਸਾਰੀ ਇੱਥੇ ਟੀਮ ਪਹੁੰਚੀ ਹੋਈ ਹੈ ਤੇ ਜੋ ਜੋ ਉਹਨਾਂ ਨੂੰ ਢੁਕਵਾਂ ਮੁਆਵਜ਼ਾ ਉਹਦੀ ਵੀ ਗੱਲਬਾਤ ਚੱਲ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਇਹ।
ਤੁਸੀਂ ਜਾਂਚ ਟੀਮਾਂ ਦੇ ਨਾਲ ਅੰਦਰ ਗਏ ਸੀ, ਤੁਸੀਂ ਜਾਇਜ਼ਾ ਲੈ ਕੇ ਆਏ ਹੋ, ਕਿੰਨਾ ਕੁ ਜਾਨੀ ਮਾਲੀ ਨੁਕਸਾਨ ਹੋਇਆ?
ਦੇਖੋ, ਦੋ ਜਿਹੜੇ ਹੈ ਕਹਿੰਦੇ ਵੀ ਉਹਨਾਂ ਦੀ ਤਾਂ ਡੈਥ ਹੋ ਗਈ, ਦੋ ਜਿਹੜੇ ਆਪਣੇ ਸੀਗੇ ਕਾਮੇ, ਤੇ ਬਾਕੀ ਇੰਜਰਡ ਹੈਗੇ ਆ ਪੰਜ ਛੇ ਬੰਦੇ। ਤੇ ਮੈਂ ਤਾਂ ਇਹ ਕਹੂੰਗਾ ਗੁਰੂ ਸਾਹਿਬ ਅੱਗੇ ਵੀ ਛੇਤੀ ਸਿਹਤ ਤੇ ਅੱਬੀ ਬਖਸ਼ਣ ਉਹਨਾਂ ਨੂੰ ਤੇ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਇਲਾਜ ਦੇ ਲਈ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਉਹਨਾਂ ਦੇ ਇਲਾਜ ਦੇ ਲਈ ਇੰਡਸਟਰੀ ਐਸੋਸੀਏਸ਼ਨ ਲਾ ਲਓ ਜਾਂ ਸਾਡੇ ਜਿਹੜੇ ਇਹਦੇ ਮਾਲਕ ਹੈ ਫੈਕਟਰੀ ਦੇ, ਉਹ ਵੀ ਤਤਪਰ ਹੈ ਔਰ ਉਹਨਾਂ ਦਾ ਫ੍ਰੀ ਇਲਾਜ ਕਰਾਂਗੇ। ਜਿੱਥੇ ਇਹ ਮਦਦ ਕਰਨਗੇ, ਉੱਥੇ ਅਸੀਂ ਵੀ ਇਹਨਾਂ ਦੀ ਜੋ ਸਾਨੂੰ ਡਿਊਟੀ ਲਾਉਣਗੇ ਮਦਦ ਕਰਾਂਗੇ।
ਜਿਹੜੇ ਪਰਿਵਾਰਾਂ ਦੇ ਜਿਹੜੇ ਆ ਕਾਮੇ ਜਿਹੜੇ ਆ ਮ੍ਰਿਤਕ ਹੋਏ ਨੇ, ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਵਾਸਤੇ ਜਿਹੜੀ ਆ ਕੀ ਮੁਆਵਜ਼ਾ?
ਉਹ ਗੱਲਬਾਤ ਚੱਲ ਰਹੀ ਹੈ ਉਹਨਾਂ ਦੀ, ਉਹ ਸਾਰਾ ਮਿਲ ਕੇ ਵੀ ਜੋ ਜੋ ਢੁਕਵਾਂ ਹੋਇਆ, ਮੇਰੇ ਖਿਆਲ ਨਾਲ ਸ਼ਾਇਦ ਉਹਨਾਂ ਦੀ ਇੰਸ਼ੋਰੈਂਸ ਵਗੈਰਾ ਵੀ ਜਿੰਨਾ ਕੁ ਸੁਣਨ ਚ ਆਇਆ ਵੀ ਹੈਗੀ ਹੈ। ਸੋ ਸਾਰਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਔਰ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੀ ਅਗਲੀ ਜਿਹੜੀ ਹੈ ਕਾਰਵਾਈ ਹੋਏਗੀ।
ਸਾਡੇ ਨਾਲ ਸਥਾਨਕ ਲੋਕ ਵੀ ਮੌਜੂਦ ਨੇ, ਜਿਹੜੇ ਇਸ ਘਟਨਾ ਜਦੋਂ ਵਾਪਰਦੇ ਆ ਤਾਂ ਉਹ ਲੋਕ ਇਸ ਏਰੀਆ ਦੇ ਵਿੱਚ ਹੀ ਮੌਜੂਦ ਹੁੰਦੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਉਦੋਂ ਇਸ ਵੇਲੇ ਇਸ ਇਲਾਕੇ ਦੇ ਵਿੱਚ ਸਥਿਤੀ ਕੀ ਸੀ?
ये 9:30 बजे करीब हुआ था, मतलब इतने टाइमिंग हुआ था, मतलब पता लगा था, मतलब बहुत दूर दूर तक मतलब धमाके मतलब गए थे, इतनी दूर तक हुआ था। मतलब ये 10 मिनट का रास्ता है हमारे घर के पास में। हाँ, 9:30 बजे करीब हुआ था और उसके आगे टाइमिंग नहीं पता चला कितने मतलब कितने लोग घायल हुए, ये नहीं पता लगा अभी तक। हमको तो पता नहीं मतलब बाकी किसके थे फैमिली, किसके नहीं है। आधे लोग को पता चला है तो वो आए हैं, आधे लोग को नहीं पता चला तो वो अभी फ़िलहाल मतलब शक्ल तो पहचान में नहीं आ रही कौन किसका मतलब है, ऐसा हुआ है।
ਜਦੋਂ ਇਹ ਬਲਾਸਟ ਹੋਇਆ ਤਾਂ ਇੱਥੇ ਜਿਹੜਾ ਮਾਹੌਲ ਸੀ ਉਹ ਕਿਸ ਤਰ੍ਹਾਂ ਦਾ ਬਣਿਆ ਸੀ?
ये अभी तो थोड़ा कम है, जब अभी थोड़ी देर पहले जब मैं आई थी तो वहाँ पे काफ़ी लोग थे और पुलिस वाले नहीं आने दे रहे थे, मतलब पब्लिक को मतलब इधर नहीं आने दे रहे थे। अब क्या पता उनके थे किसके थे, तो पुलिस वाले अब आने दे रहे हैं ना, पहले नहीं आने दे रहे थे।
ਤਾਂ ਇਹ ਉਹ ਪਲਾਂਟ ਹੈ ਜਿੱਥੇ ਅੱਜ ਇਹ ਬਲਾਸਟ ਹੋਇਆ, ਜਿਸ ਦੇ ਵਿੱਚ ਜਿਹੜਾ ਹੈ ਦੋ ਲੋਕਾਂ ਦੀ ਜਿਹੜੀ ਹੈ ਦੁਖਦਾਈ ਮੌਤ ਹੋ ਜਾਂਦੀ ਹੈ ਤੇ ਤਿੰਨ ਦੇ ਕਰੀਬ ਜਿਹੜੇ ਆ ਲੋਕ ਉਹ ਜ਼ਖਮੀ ਦੱਸੇ ਜਾ ਰਹੇ ਆ। ਜਾਂਚ ਟੀਮਾਂ ਪਹੁੰਚੀਆਂ ਸੀ ਅੰਦਰ, ਉਹਨਾਂ ਨੇ ਜਾਇਜ਼ਾ ਲਿਆ, ਸਾਰੀ ਜਾਂਚ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੁਦਰਤੀ ਪੱਖੋਂ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ ਤੇ ਕਈ ਅਧਿਕਾਰੀ ਵੀ ਆਏ ਸੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ ਤੇ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਜਿਹੜੀ ਵੀ ਇਹ ਘਟਨਾ ਵਾਪਰੀ ਹੈ ਇਹ ਇੱਕ ਕੁਦਰਤੀ ਤੌਰ ਤੇ ਘਟਨਾ ਵਾਪਰੀ ਹੈ ਤੇ ਜਿਹੜੀ ਵੀ ਇਹ ਘਟਨਾ ਵਾਪਰੀ ਹੈ ਉਹਨਾਂ ਦੇ ਨਾਲ ਉਹ ਦਿਲੀ ਹਮਦਰਦੀ ਰੱਖਦੇ ਨੇ ਤੇ ਜਿਨ੍ਹਾਂ ਨੂੰ ਇਸ ਘਟਨਾ ਦੇ ਵਿੱਚ ਆਪਣੀ ਜਾਨ ਗਵਾਉਣੀ ਗਈ ਹੈ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਜਿਹੜੀ ਹੈ ਸ਼ਾਂਤੀ ਬਖਸ਼ੇ। ਤਾਂ ਤੁਹਾਨੂੰ ਦੱਸ ਦਈਏ ਕਿ ਕੁਝ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਜਦੋਂ ਕਰੋਨਾ ਦੇ ਸਮੇਂ ਹਸਪਤਾਲਾਂ ਦੇ ਵਿੱਚ ਆਕਸੀਜਨ ਦੀ ਲੋੜ ਸੀ ਤਾਂ ਇਸ ਕੰਪਨੀ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਜਿਹੜੀ ਆ ਫ੍ਰੀ ਸੇਵਾ ਕੀਤੀ ਗਈ ਸੀ। ਤਾਂ ਹੁਣ ਜਿਹੜੀ ਹੈ ਇਸ ਫੈਕਟਰੀ ਦੇ ਵਿੱਚ ਜਿਹੜੀ ਹੈ ਮੰਦਭਾਗੀ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਜਿਹੜੀ ਹੈ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਦੇ ਕਰੀਬ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਹੁਣ ਜਿਹੜੀਆਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਤਾਂ ਹੋਰ ਜਿਹੜੀ ਆ ਨਵੀਂ updates ਆਉਂਦੀ ਰਹੂਗੀ ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ। ਤਦ ਤੱਕ ਦੇਖਦੇ ਰਹੋ On Air. ਮੈਂ ਰਮਨਜੋਤ ਸਿੰਘ, ਕੈਮਰਾਮੈਨ ਮੋਹਨ, ਧੰਨਵਾਦ।
ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ ਜਿੱਥੇ ਆਕਸੀਜਨ ਸਿਲੰਡਰਸ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ 3 to 4 injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ madam?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਗਲਾਸ ਇੰਨਾ ਤਗੜਾ ਸੀ, ਸ਼ੀਸ਼ੇ ਵਗੈਰਾ ਸਾਰੇ।
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇੱਕ ਮਿੰਟ ਮੈਮ, ਹਿੰਦੀ।